ਜੀ ਹਾਂ, WhatsApp ਦੇ ਉੱਤੇ ਇੱਕ ਝੂਠਾ ਸੁਨੇਹਾ ਕਾਫੀ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਦਾਅਵਾ ਕੀਤਾ ਜਾ ਗਿਆ ਹੈਗਾ ਕਿ 2-3 ਦਿਨਾਂ ਦੇ ਲਈ ATM ਜਿਹੜੇ ਕਿ ਬੰਦ ਰਹਿਣਗੇ। ਤਾਂ ਲੋਕ ਕਾਫੀ ਘਬਰਾ ਗਏ ਨੇ ਕਿ 2-3 ਦਿਨਾਂ ਦੇ ਲਈ ATM ਬੰਦ ਰਹਿਣਗੇ। ਤਾਂ ਇਸ ਮੈਸੇਜ ਨੂੰ ਲੋਕਾਂ ਦੇ ਵੱਲੋਂ ਕਾਫੀ ਫਾਰਵਰਡ ਵੀ ਕੀਤੇ ਜਾ ਰਹੇ ਨੇ। ਤਾਂ ਸਰਕਾਰ ਨੇ ਇਸ ਦਾਅਵੇ ਦੀ ਤੱਥਾਂ ਦੀ ਜਾਂਚ ਕੀਤੀ ਹੈ ਅਤੇ ਇਸ ਨੂੰ ਜਾਲੀ ਪਾਇਆ ਗਿਆ। ਜੀ ਹਾਂ, ਇਹ ਮੈਸੇਜ ਬਿਲਕੁਲ ਹੀ ਨਕਲੀ ਹੈਗਾ। ATM ਬੰਦ ਰਹਿਣ ਦੀ ਖਬਰ ਪੂਰੀ ਤਰ੍ਹਾਂ ਦੇ ਨਾਲ ਝੂਠੀ ਹੈ ਤੇ ਇਹ ਆਮ ਦੇ ਵਾਂਗ ਹੀ ਕੰਮ ਕਰਦੇ ਰਹਿਣਗੇ। ਯਾਨੀ ਕਿ ATM ਵਾਲਾ ਇਹ ਵਾਇਰਲ ਮੈਸੇਜ ਬਿਲਕੁਲ ਹੀ ਝੂਠਾ ਹੈਗਾ। ਸਰਕਾਰ ਨੇ ਲੋਕਾਂ ਦੇ ਦੱਸਦੇ ਕਿ ਸਰਕਾਰ ਨੇ ਲੋਕਾਂ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਵਧੇ ਤਣਾਅ ਦੇ ਵਿਚਕਾਰ ਗੈਰ ਪ੍ਰਮਾਣਿਤ ਸੰਦੇਸ਼ਾਂ ਨੂੰ ਸਾਂਝਾ ਕਰਨ ਤੋਂ ਬਚਣ ਦੀ ਅਪੀਲ ਵੀ ਕੀਤੀ ਹੈ। ਦੱਸ ਦਈਏ ਕਿ ਪ੍ਰੈਸ ਇਨਫੋਰਮੇਸ਼ਨ ਬਿਊਰੋ PIB ਦੇ ਫੈਕਟ ਚੈੱਕ ਯੂਨਿਟ ਨੇ ਪੋਸਟ ਕੀਤਾ ਹੈਗਾ ਕਿ ਕੀ ATM ਬੰਦ ਹਨ? ਇੱਕ ਵਾਇਰਲ WhatsApp ਸੁਨੇਹੇ ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਹੈਗਾ ਕਿ ATM ਜਿਹੜਾ ਕਿ 2-3 ਦਿਨਾਂ ਦੇ ਲਈ ਬੰਦ ਰਹਿਣਗੇ। ਇਹ ਸੁਨੇਹਾ ਨਕਲੀ ਹੈਗਾ। ATM ਆਮ ਦੇ ਵਾਂਗ ਹੀ ਕੰਮ ਕਰਦੇ ਰਹਿਣਗੇ। ਗੈਰ ਪ੍ਰਮਾਣਿਤ ਸੁਨੇਹੇ ਸਾਂਝੇ ਨਾ ਕਰੋ। ਦਰਅਸਲ ਇਸ ਤਰ੍ਹਾਂ ਦੇ ਝੂਠੇ ਸੁਨੇਹਿਆਂ ਦੇ ਨਾਲ ਲੋਕਾਂ ਦੇ ਵਿੱਚ ਦਹਿਸ਼ਤ ਫੈਲਣ ਦੀ ਸੰਭਾਵਨਾ ਹੁੰਦੀ ਹੈ। ਇਸ ਦੇ ਨਾਲ ਲੋਕਾਂ ਦੇ ਵਿੱਚ ਲੰਬੀਆਂ ਕਤਾਰਾਂ ਲੱਗ ਸਕਦੀਆਂ ਨੇ। ਮਾਰਕੀਟ ਦੇ ਵਿੱਚ ATM ਦੇ, ਬੈਂਕਾਂ ਦੇ ਬਾਹਰ ਜਿਹੜੀ ਕਿ ਲੰਬੀਆਂ ਲਾਈਨਾਂ ਲੱਗ ਸਕਦੀਆਂ ਨੇ। ਲੋਕ ਆਪਣੇ ਜ਼ਰੂਰਤ ਦੇ ਮੁਤਾਬਕ ਪੈਸੇ ਕਢਵਾਉਣ ਲਈ।